ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜਥੇਦਾਰ ਜੀ, ਅੱਜ ਸਮਾਗਮ ਤੁਸੀਂ ਕਰਾ ਰਹੇ ਆ, ਕਿਹੜੀ ਜਥੇਬੰਦੀ ਹੈ, ਕਾਹਦੇ ਵਾਸਤੇ ਸੰਬੰਧ ਨਾਮ ਅਭਿਆਸ ਕਰਾ ਰਹੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜੋ ਮਾਲਕ ਨੇ ਕਿਰਪਾ ਕੀਤੀ ਆਪਣੇ ਸਾਰਿਆਂ ਤੇ, ਜੋ ਅੱਜ ਦਾ ਸਮਾਗਮ ਜੋ ਮਾਤਾ ਕਮਲੇਸ਼ ਕੌਰ ਜੀ ਦੇ ਗ੍ਰਹਿ ਵਿਖੇ ਗੁਰੂ ਨਾਨਕਪੁਰਾ 3 ਨੰਬਰ ਗਲੀ, ਜੋ ਸ਼ਾਮ ਦਾ ਸਮਾਗਮ ਸੀਗਾ, ਜੋ ਮਾਲਕ ਨੇ ਕਿਰਪਾ ਕਰਕੇ ਸੇਵਾ ਲਿੱਤੀ ਹੈ। ਇਹ ਜੋ ਸਾਰਾ ਸਮਾਗਮ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ ਬ੍ਰਹਮ ਗਿਆਨ ਕੇਂਦਰ ਮੋਗਾ ਵਿਖੇ ਇਹ ਸਾਰੇ ਪ੍ਰੋਗਰਾਮ ਚੱਲਦੇ ਨੇ ਘਰਾਂ ਘਰਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਇਹ ਜੋ ਸਾਰੇ ਸਮਾਗਮ ਮਹਾਰਾਜ ਦੀ ਕਿਰਪਾ ਦੇ ਨਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਇਹ ਜੋ ਸਾਰਾ ਗਿਆਨ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ ਬ੍ਰਹਮ ਗਿਆਨ ਕੇਂਦਰ ਮੋਗਾ, ਜੋ ਉੱਥੇ ਦੇ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਧਰਮਾਲਾ ਅਤੇ ਉਹਨਾਂ ਵੱਲੋਂ ਵਰਸਾਏ ਹੋਏ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਦਲਬੀਰ ਸਿੰਘ ਜੀ ਧਰਮਾਲਾ ਇਹ ਸੇਵਾਵਾਂ ਬਖਸ਼ਿਸ਼ ਕਰਦੇ ਨੇ। ਔਰ ਨਾਲ ਘਰਾਂ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜੋ ਉਹ ਗੁਰਬਾਣੀ ਗੁਰੂ ਦਾ ਨਿਰੋਲ ਜੋ ਵਿਛੜਨ ਤੋਂ ਲੈ ਕੇ ਮਿਲਾਪ ਤੱਕ ਦਾ ਰਸਤਾ ਸਾਰੀ ਸੰਗਤ ਨੂੰ ਇਹ ਸਰਲ ਅਰਥਾਂ ਦੇ ਵਿੱਚ ਸਮਝ ਗੋਚਰਾ ਕਰਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਆਪਣਾ ਸੰਪਰਕ ਨੰਬਰ ਦੱਸਿਆ ਜਾਵੇ, ਕਿਹੜੀ ਸੰਸਥਾ, ਕਿੱਥੋਂ ਤੁਸੀਂ ਮੋਗੇ ਤੋਂ ਆ, ਕੀ ਆਪਾਂ ਨਾਮ ਅਭਿਆਸ ਕਰਾਉਂਦੇ ਆ, ਕੋਈ ਸੇਵਾ ਪਾਣੀ ਵੀ ਲੈਂਦੇ ਜਾਂ ਕੀ ਸੰਪਰਕ ਕੀਤਾ ਜਾਵੇ, ਸੰਪਰਕ ਨੰਬਰ ਦੱਸਿਆ।
ਹਾਂਜੀ, ਵਾਹਿਗੁਰੂ ਜੀ, ਜੋ ਆਪਣਾ ਇਹ ਸਾਰਾ ਨਿਸ਼ਕਾਮ ਸੇਵਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਜੋ ਹਰ ਇੱਕ ਪਰਿਵਾਰ ਵਾਲਿਆਂ ਨੂੰ, ਜਿਨ੍ਹਾਂ ਨੂੰ ਸੋਝੀ ਆ ਰਹੀ ਹੈ, ਜਿਨ੍ਹਾਂ ਨੂੰ ਗਿਆਨ ਆ ਰਿਹਾ, ਉਹ ਆਪਣੇ ਗ੍ਰਹਿ ਵਿਖੇ ਔਰ ਗੁਰੂ ਘਰਾਂ ਦੇ ਵਿੱਚ ਇਸੇ ਤਰ੍ਹਾਂ ਕਥਾ ਵਿਚਾਰ, ਸਿਮਰਨ ਅਭਿਆਸ, ਜੋ ਗੁਰਬਾਣੀ ਗੁਰੂ ਦੇ ਗੁੱਝੇ ਭੇਦ, ਪੁਖਤਾ ਜਾਣਕਾਰੀ ਬੜੇ ਸਰਲ ਅਰਥਾਂ ਦੇ ਵਿੱਚ ਗੁਰਮੁਖ ਪਿਆਰੇ ਇਹ ਸਾਰੀ ਸੰਗਤ ਨੂੰ ਸਮਝ ਗੋਚਰਾ ਕਰਾਉਂਦੇ ਨੇ। ਇਸੇ ਲਈ ਕਾਫੀ ਸੰਗਤਾਂ ਲਾਹਾ ਲੈ ਰਹੀਆਂ ਨੇ। ਜਲੰਧਰ ਦੀਆਂ ਸੰਗਤਾਂ, ਖਾਸ ਕਰਕੇ ਜਲੰਧਰ ਦੇ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ ਪ੍ਰਚਾਰ ਚੱਲ ਰਿਹਾ, ਹੋਰ ਸ਼ਹਿਰਾਂ ਦੇ ਵਿੱਚ ਕਾਫੀ ਪ੍ਰਚਾਰ ਚੱਲ ਰਿਹਾ। ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਕੇ ਹਰ ਇੱਕ ਗੁਰਮੁਖਾਂ ਕੋਲ ਇਹ ਸੇਵਾ ਲੈ ਰਹੇ ਨੇ। ਇਸੇ ਲਈ ਇਹ ਜੋ ਸੁਆਸ ਗਿਰਾਸ ਨਾਮ ਜਪਾਇਆ ਜਾਂਦਾ, ਜੋ ਗੁਰਬਾਣੀ ਗੁਰੂ ਦਾ ਫੈਸਲਾ, ਜੋ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਸਾਨੂੰ ਸਮਝਾਉਂਦੇ ਨੇ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰੂ ਸਿੱਖ ਗੁਰੂ ਮਨ ਭਾਵੇ। ਇਹ ਜੋ ਸੱਚੇ ਪਾਤਸ਼ਾਹ ਤੋਂ ਚੌਥੇ ਪਾਤਸ਼ਾਹ ਜੋ ਸਾਨੂੰ ਸਮਝਾ ਰਹੇ ਨੇ, ਸੁਆਸ ਗਿਰਾਸ, ਜਦੋਂ ਸੁਆਸ ਅੰਦਰ ਨੂੰ ਜਾਂਦੇ ਨੇ ਉਦੋਂ ਵਾਹੇ ਕਹਿਣਾ, ਜਦੋਂ ਸੁਆਸ ਬਾਹਰ ਨੂੰ ਆਉਂਦੇ ਨੇ ਉਦੋਂ ਗੁਰੂ ਕਹਿਣਾ। ਧਿਆਨ ਆਪਣੀ ਆਵਾਜ਼ ਦੇ ਵਿੱਚ ਰੱਖਦਿਆਂ ਹੋਇਆਂ ਨੇਤਰ ਬੰਦ ਰੱਖਣੇ ਨੇ। ਇਹ ਸਵਾਸ ਗਰਾਸ ਜਦੋਂ ਆਪਾਂ ਲਗਾਤਾਰ ਨਾਮ ਜਪਦੇ ਹਾਂ, ਸਾਡਾ ਮਨ ਵਿਚਾਰਾਂ ਤੋਂ ਰਹਿਤ ਹੁੰਦਾ ਵਾ, ਇਹ ਸੁੱਖ ਦੇ ਵੱਲ ਜਾਂਦਾ, ਸੁਖੀ ਹੋ ਜਾਂਦਾ। ਇਸੇ ਲਈ ਇਹ ਗੁਰਮੁਖਾਂ ਨੇ ਉਪਰਾਲਾ ਕੀਤਾ, ਇਹ ਜੋ ਆਪਾਂ ਨੂੰ ਬੜਾ ਸੌਖਾ ਕਰਕੇ ਇਹ ਸਮਝਾਇਆ। ਇਸੇ ਲਈ ਆਪਾਂ ਵੱਧ ਤੋਂ ਵੱਧ ਸਾਰੇ ਰਲ ਮਿਲ ਕੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸਾਰੇ ਇਕੱਤਰ ਹੋ ਕੇ, ਇਕੱਠੇ ਹੋ ਕੇ ਇਹ ਗੁਰਬਾਣੀ ਗੁਰੂ ਦਾ ਨਾਮ ਦਾ ਔਰ ਸੰਗਤ ਦਾ ਲਾਹਾ ਲਈਏ। ਗੁਰਮੁਖ ਪਿਆਰਿਓ, ਜ਼ਰੂਰ ਆਪਾਂ ਸਾਰਿਆਂ ਨੇ ਸਮਾਂ ਕੱਢਣਾ ਵਾ। ਸੋ ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਖਾਲਸਾ, ਵਾਹਿਗੁਰੂ। ਆਪਣਾ ਨਾਂ ਤੇ ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਜੀ।
ਹਾਂਜੀ ਵਾਹਿਗੁਰੂ ਜੀ, ਦਾਸ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ ਬ੍ਰਹਮ ਗਿਆਨ ਕੇਂਦਰ ਤੋਂ ਸਿੱਖਿਆਰਥੀ ਹੈ ਜੀ, ਜੋ ਉੱਥੇ ਇੱਕ ਸਾਲ ਰਹਿ ਕੇ ਸੇਵਾ ਬਖਸ਼ਿਸ਼ ਹੋਈ ਹੈ ਤੇ ਦਾਸ ਦਾ ਨਾਮ ਜੋ ਪੁਨੀਤ ਸਿੰਘ, ਜਲੰਧਰ ਤੋਂ ਆਪਾਂ, ਔਰ ਆਪਣਾ ਜੋ ਕੰਟੈਕਟ ਨੰਬਰ ਹੈਗਾ, ਮੋਬਾਈਲ ਨੰਬਰ 9646005103, 9646005103। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੰਗਤਾਂ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਤੁਸੀਂ?
ਹਾਂਜੀ, ਸੰਗਤਾਂ ਨੂੰ ਇਹੀ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਨਾਮ ਬਾਣੀ ਨਾਲ ਜੁੜ ਕੇ, ਸੰਗਤ ਕਰਕੇ, ਨਾਮ ਜਪ ਕੇ ਆਪਣੇ ਜੀਵਨ ਦੀ ਸੋਝੀ ਲੈਣ, ਆਪਣੇ ਆਪ ਦਾ ਗਿਆਨ ਲੈਣ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਔਰ ਅੰਮ੍ਰਿਤ ਦੀ ਦਾਤ ਲੈਣ, ਜੋ ਆਪਾਂ ਨੂੰ ਹੁਕਮ ਹੈ, ਜੋ ਗੁਰੂ ਸਾਹਿਬਾਂ ਦਾ ਹੁਕਮ ਹੈ ਸਾਨੂੰ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਇਹ ਆਪਾਂ ਆਪਣਾ ਜੀਵਨ ਸਫਲਾ ਕਰੀਏ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ
ਤੁਸੀਂ ਨੌਜਵਾਨ ਹੈ ਜੀ, ਯੰਗ ਬਲੱਡ ਹੈ ਤੁਸੀਂ, ਨੌਜਵਾਨ ਮੁੰਡਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਤੁਸੀਂ?
ਹਾਂਜੀ, ਨੌਜਵਾਨਾਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਗੁਰਬਾਣੀ ਗੁਰੂ ਨਾਲ ਜੁੜੀਏ, ਨਸ਼ਿਆਂ ਤੋਂ ਬਚੀਏ। ਜੋ ਪਤਿਤ ਪੁਣਾ ਚੱਲ ਰਿਹਾ, ਬਹੁਤ ਸਾਡੇ ਉੱਤੇ ਇਹ ਘਾਲ ਇਹ ਵੱਜ ਰਹੀ ਹੈ। ਇਸੇ ਲਈ ਆਪਾਂ ਜਿਹੜਾ ਅੱਜ ਦੇਖਦੇ ਹਾਂ ਧਰਮ ਤਬਦੀਲੀ ਹੋ ਰਹੀ ਹੈ, ਹੋਰ ਨਸ਼ਿਆਂ ਵੱਲ ਜਾ ਰਿਹਾ ਜੀ, ਤੇ ਨਾਮ ਬਾਣੀ ਨਾਲ ਜੁੜੇਗਾ, ਸੰਗਤ ਕਰੇਗਾ, ਸੋਝੀ ਲਏਗਾ, ਗਿਆਨ ਲਏਗਾ, ਤੇ ਇਹ ਬੱਚੇ, ਨੌਜਵਾਨ ਪੀੜ੍ਹੀ ਇਹ ਹੌਲੀ ਹੌਲੀ, ਕਿਉਂਕਿ ਸੱਚੀ ਸੰਗਤ ਦੇ ਵਿੱਚ ਆ ਕੇ ਹੀ ਗਿਆਨ ਆਉਂਦਾ, ਸਿੱਖਿਆ ਮਿਲਦੀ ਹੈ ਕਿ ਵੱਧ ਤੋਂ ਵੱਧ ਇਸ ਮਾਨਸ ਜਾਮੇ ਦਾ ਲਾਹਾ ਲਿੱਤਾ ਜਾਵੇ। ਜੋ ਅੱਜ ਆਪਾਂ ਦੇਖਦੇ ਹਾਂ ਦੌੜ ਲੱਗੀ ਹੋਈ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੀ ਜਾ ਰਹੇ ਨੇ ਕਾਫੀ ਪੈਸਾ ਲਾ ਕੇ, ਪਰ ਉਹਨਾਂ ਨੂੰ ਉਹ ਸਫਲਤਾ ਨਹੀਂ ਮਿਲਦੀ ਜਿੰਨਾ ਪੈਸਾ ਲਾਇਆ ਹੁੰਦਾ। ਫਿਰ ਉਹ ਉੱਥੇ ਜਾ ਕੇ ਤੰਗ ਹੁੰਦੇ ਆ। ਇਸੇ ਲਈ ਆਪਾਂ ਇਹ ਬੇਨਤੀ ਕਰਦੇ ਹਾਂ ਕਿ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਕਿ ਆਪਾਂ ਨਾਮ ਬਾਣੀ ਨਾਲ ਜੁੜੇ ਰਹੀਏ, ਜਿੱਥੇ ਵੀ ਰਹੀਏ ਨਾਮ ਬਾਣੀ ਨਾਲ ਜੁੜ ਕੇ ਰਹੀਏ, ਜਿੱਥੇ ਵੀ ਜਾਈਏ ਨਾਮ ਨੂੰ, ਸੰਗਤ ਨੂੰ, ਮਾਲਕ ਨੂੰ ਨਾ ਭੁੱਲੀਏ। ਇਹੀ ਬੇਨਤੀਆਂ ਨੇ। ਹਾਂਜੀ ਵਾਹਿਗੁਰੂ।
ਵਾਹਿ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦੋ ਜ਼ਰੂਰੀ ਬੇਨਤੀਆਂ ਸਾਰੀ ਹੀ ਸੰਗਤ ਨੂੰ, ਜੋ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ ਬ੍ਰਹਮ ਗਿਆਨ ਕੇਂਦਰ ਮੋਗਾ ਵਿਖੇ ਹਰ ਸਾਲ ਜੋ ਅੰਮ੍ਰਿਤ ਸੰਚਾਰ ਸਮਾਗਮ, ਜੋ 22 ਮਾਰਚ ਤੋਂ 31 ਮਾਰਚ ਇਹ ਸਮਾਗਮ ਚੱਲਦੇ ਨੇ, ਉਸ ਵਿੱਚ ਆਪਾਂ ਹਰ ਇੱਕ ਜੀਅ ਨੇ ਜਾ ਕੇ ਲਾਹਾ ਲੈਣਾ ਨਾਮ ਬਾਣੀ ਦਾ ਔਰ ਅੰਮ੍ਰਿਤ ਦੀ ਦਾਤ ਲੈਣੀ ਗੁਰਮੁਖ ਪਿਆਰਿਓ। ਇਸ ਲਈ ਇਹ ਜੋ 22 ਮਾਰਚ ਤੋਂ 31 ਮਾਰਚ ਹਰ ਸਾਲ ਇਹ ਕੈਂਪ ਲੱਗਦਾ, ਉੱਥੇ ਸਮਾਗਮ ਚੱਲਦਾ ਵਾ ਵੱਡੇ ਪੱਧਰ 'ਤੇ, ਜਿਸ ਵਿੱਚ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਧਰਮਾਲਾ, ਭਾਈ ਸਾਹਿਬ ਭਾਈ ਦਲਬੀਰ ਸਿੰਘ ਜੀ ਧਰਮਾਲਾ ਗੁਰਬਾਣੀ ਗੁਰੂ ਰਾਹੀਂ ਸੰਗਤਾਂ ਨੂੰ ਉਤਸ਼ਾਹਿਤ ਪ੍ਰੇਰਨਾ ਦਿੰਦਿਆਂ ਹੋਇਆਂ, ਨਾਮ ਬਾਣੀ ਨਾਲ ਜੋੜਦਿਆਂ ਹੋਇਆਂ ਗੁਰੂ ਵਾਲਾ ਜੋ ਹੁਕਮ ਦਿੰਦੇ ਨੇ ਕਿ ਗੁਰੂ ਦਾ ਅੰਮ੍ਰਿਤ ਛਕ ਕੇ, ਗੁਰੂ ਵਾਲੇ ਬਣ ਕੇ ਆਪਾਂ ਆਪਣੇ ਜੀਵਨ ਨੂੰ ਸਫਲਾ ਕਰਨਾ। ਦੂਸਰੀ ਬੇਨਤੀ ਇਹ ਹੈ ਕਿ ਜੋ ਆਪਣੇ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਵਿਸ਼ੇਸ਼ ਕਿਰਪਾ ਹੋਈ ਹੈ, ਮਹਾਨ ਕਿਰਪਾ ਹੋਈ ਹੈ, ਜੋ ਅਕੱਥ ਕਥਾ ਸਮਾਗਮ ਬਖਸ਼ਿਸ਼ ਹੋਏ ਨੇ ਆਪਾਂ ਨੂੰ ਸਾਰਿਆਂ ਨੂੰ। ਹਰ ਸਾਲ ਇਹ ਪ੍ਰੋਗਰਾਮ ਬਖਸ਼ਿਸ਼ ਹੁੰਦੇ ਨੇ, ਜੋ ਇਸ ਸਾਲ ਅਕੱਥ ਕਥਾ ਸਮਾਗਮ ਜੋ ਹਰ ਸਾਲ ਜੋ ਇਸ ਵਾਰੀ ਜੋ ਆਪਾਂ ਨੂੰ ਬਖਸ਼ਿਸ਼ ਹੋਏ ਨੇ, 4 ਅਪ੍ਰੈਲ ਪਿਛਲੇ ਸਾਲ ਸੀਗਾ, ਜੋ ਇਸ ਸਾਲ 6 ਅਪ੍ਰੈਲ ਦਾ ਸਮਾਗਮ, 6 ਅਪ੍ਰੈਲ ਦਿਨ ਸ਼ਨੀਵਾਰ ਨੂੰ ਇਹ ਸਮਾਗਮ ਚੱਲਣਗੇ। ਸ਼ਾਮ 6 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਇਹ ਸਮਾਗਮ ਚੱਲਣਗੇ। ਇਸ ਵਿੱਚ ਭਾਈ ਸਾਹਿਬ ਭਾਈ ਦਲਬੀਰ ਸਿੰਘ ਜੀ ਧਰਮਾਲਾ, ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ ਬ੍ਰਹਮ ਗਿਆਨ ਕੇਂਦਰ ਮੋਗੇ ਤੋਂ ਵਿਸ਼ੇਸ਼ ਤੌਰ 'ਤੇ ਆਪਣੇ ਜਥਿਆਂ ਸਮੇਤ ਪਹੁੰਚ ਕਰ ਰਹੇ ਨੇ, ਜਿਸ ਵਿੱਚ ਢਾਡੀ ਵਾਰਾਂ, ਕਵੀਸ਼ਰੀ, ਕੀਰਤਨ, ਕਥਾ ਵਿਚਾਰ ਭਾਈ ਸਾਹਿਬ ਜੀ ਆਪ ਕਰਨਗੇ। ਸੋ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰਨ। ਸੋ ਇੰਨੀਆਂ ਕੁ ਬੇਨਤੀਆਂ ਨੇ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਇਹ ਜੋ ਸਮਾਗਮ ਦਾਣਾ ਮੰਡੀ ਨੇੜੇ ਵਰਕਸ਼ਾਪ ਚੌਂਕ ਜਲੰਧਰ ਵਿਖੇ ਇਹ ਸਮਾਗਮ ਹਰ ਸਾਲ ਮਨਾਇਆ ਜਾ ਰਿਹਾ ਹੈ। ਸੋ ਸਾਰੀ ਸੰਗਤ ਨੇ 6 ਅਪ੍ਰੈਲ ਨੂੰ ਸ਼ਾਮ 6 ਵਜੇ ਤੋਂ ਲੈ ਕੇ 10 ਵਜੇ ਤੱਕ ਇਹ ਸਮਾਗਮ ਚੱਲਣਗੇ ਜਲੰਧਰ ਵਿਖੇ ਦਾਣਾ ਮੰਡੀ ਵਰਕਸ਼ਾਪ ਚੌਂਕ ਨੇੜੇ। ਸੋ ਸਾਰਿਆਂ ਨੇ ਕਿਰਪਾ ਕਰਨੀ, ਦਰਸ਼ਨ ਦੀਦਾਰੇ ਬਖਸ਼ਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।